ਸੰਗਤ ਜੀ, ਅੱਜ ਤੋਂ ਹਫ਼ਤਾ ਇੱਕ ਪਹਿਲਾਂ ਆਪਣੇ ਕੋਲੇ ਇੱਕ ਕੇਸ ਆਉਂਦਾ ਵਾ ਵੀ ਭੈਣ ਰਾਮਪੁਰ ਭੂਤਵਿੰਡ ਵਿਆਹੀ ਸੀਗੀ ਤੇ ਉਹਦੇ ਘਰ ਵਾਲੇ ਵੱਲੋਂ ਉਹਨੂੰ ਕਾਫੀ ਲੰਮੇ ਸਮੇਂ ਤੋਂ ਕੁੱਟਮਾਰ ਕੀਤੀ ਜਾ ਰਹੀ ਸੀਗੀ। ਤੁਸੀਂ ਮੇਰੇ ਨਾਲ ਜਦੋਂ ਮੈਂ ਫੋਨ ਤੇ ਉਹਦੇ ਘਰ ਵਾਲੇ ਨਾਲ ਗੱਲ ਕੀਤੀ ਤੇ ਤੁਸੀਂ ਵੇਖਿਆ ਸੀ ਵੀ ਉਹਦੀ ਕਿੱਦਾਂ ਉਹਦੀ ਬੋਲਬਾਣੀ ਕਿਵੇਂ ਦੀ ਸੀਗੀ, ਵੀ ਕਹਿੰਦਾ ਸੀ ਆਪਦਾ DNA test ਕਰਾ ਕੇ ਲਿਆ, ਏਦਾਂ ਓਦਾਂ, ਹਨਾ। ਤੇ ਇਹਦਾ ਭਾਜੀ ਸਾਰਾ ਲੜਾਈ ਦਾ ਕਾਰਨ ਇਹ ਸੀਗਾ ਕਿ ਉਹਦਾ ਬਾਹਰ ਕੋਈ ਗੱਲਬਾਤ ਸੀ ਕਿਸੇ ਔਰਤ ਦੇ ਨਾਲ ਤੇ ਉਹਦੀ ਵਾਈਫ ਜਿਹੜੀ ਉਹਨੂੰ ਡੱਕਦੀ ਸੀਗੀ ਤੇ ਜਿਹਦਾ ਕਰਕੇ ਉਹ ਕੁੱਟਦਾ ਮਾਰਦਾ ਸੀ। ਚਲੋ ਆਪ ਕੁੱਟਦਾ ਮਾਰਦਾ ਸੀ, ਗੱਲ ਇੱਥੋਂ ਤੱਕ ਸੀਮਤ ਨਹੀਂ ਰਹੀ। ਇੱਕ ਦਿਨ ਕੀ ਹੋਇਆ ਕਿ ਉਹਨੇ ਆਪਣੀ ਜਿਹੜੀ ਉਹ ਕੁੜੀ ਆ ਜਿਹੜੀ ਬਾਹਰ ਕੋਈ ਵੀ ਜਿਹੜੀ ਜਿਹਦੇ ਨਾਲ ਕੋਈ ਗੱਲਬਾਤ ਸੀ ਉਹਦੀ, ਉਹਨੂੰ ਘਰੇ ਸੱਦ ਕੇ ਤੇ ਉਹਦੇ ਕੋਲੋਂ ਆਪਣੀ ਵਾਈਫ ਨੂੰ ਕੁਟਵਾਇਆ। ਵੇਖੋ ਕਿੱਥੋਂ ਤੱਕ ਉਹ ਗਿਰ ਗਿਆ। ਜਦੋਂ ਇਹ ਮਸਲਾ ਆਪਣੇ ਕੋਲ ਆਇਆ ਤੇ ਮੈਂ ਆਪਣੇ ਕੋਲ ਸਾਰੇ ਪ੍ਰੂਫ ਰੱਖੇ ਆ ਤੇ ਇਹ ਆਪਣੇ ਸਹੁਰੇ ਪਰਿਵਾਰਾਂ ਨੂੰ ਕਹਿੰਦਾ ਕਿ ਤੁਸੀਂ ਮੇਰੇ ਕੋਲ ਨਾ ਆਇਓ, ਜੇਕਰ ਮੇਰੇ ਕੋਲ ਆਏ ਤੇ ਅਸੀਂ ਗੱਡੀ ਚੜ੍ਹਾ ਦੇਣੀ ਆ। ਇਹਦੀ ਮੇਰੇ ਕੋਲ ਸੰਗਤ ਜੀ ਰਿਕਾਰਡਿੰਗ ਵੀ ਹੈਗੀ ਆ। ਚਲੋ ਮੈਂ ਇਹਦੇ ਨਾਲ ਗੱਲ ਕਰਦਾ ਵਾਂ, ਮੇਰੇ ਨਾਲ ਗੱਲਬਾਤ ਦੇ ਵਿੱਚ ਬੜਾ ਤਲਖੀ ਕਰਦਾ ਏ। ਮੈਂ ਵੀ ਥੋੜ੍ਹਾ ਇਹਨੂੰ ਥੋੜ੍ਹਾ ਜਿਹਾ ਹਾਈਪਰ ਹੋ ਕੇ ਬੋਲਦਾ ਵਾਂ, ਪਰ ਅਸੀਂ ਉਸੇ ਦਿਨ ਅਸੀਂ ਇੱਕ ਪੰਚਾਇਤ ਰੂਪੀ ਸਿਆਣੇ ਵੀਰ ਨਾਲ ਲੈ ਕੇ ਇਹਦੇ ਘਰੇ ਜਾਂਦੇ ਆ ਤੇ ਉਹਦੇ ਨਾਲ ਜੋ ਵੀ ਗੱਲਬਾਤ ਕਰਦੇ ਆ, ਉਹਦੀ ਸਾਰੀ ਵੀਡੀਓ ਮੇਰੇ ਕੋਲ ਹੈਗੀ ਆ। ਮੈਂ ਪਹਿਲਾਂ ਪਾਉਣੀ ਨਹੀਂ ਸੀ, ਮੈਨੂੰ ਇਹ ਸੀਗਾ ਵੀ ਚੱਲ ਭੈਣ ਦਾ ਘਰ ਵਸਾਉਣਾ ਵਾ, ਪਰ ਇਹ ਬੰਦੇ ਨੇ ਹੁਣ ਐਲੀਗੇਸ਼ਨ ਲਾਏ ਆ ਕਿ ਮੇਰੇ ਘਰ ਆਣ ਕੇ ਮੈਨੂੰ ਕੁੱਟਮਾਰ ਕਰਕੇ ਗਏ ਆ, ਮੇਰੀ ਦਸਤਾਰ ਉਤਾਰੀ ਆ ਤੇ ਮੈਂ ਅੱਗੋਂ ਕੁਝ ਨਹੀਂ ਇਹਨਾਂ ਨੂੰ ਮਾੜਾ ਚੰਗਾ ਬੋਲਿਆ। ਓ ਭਰਾਵਾ, ਤੂੰ ਗਲਤ ਝੂਠ ਬੋਲ ਸਕਦਾ, ਮੈਂ ਝੂਠ ਬੋਲ ਸਕਦਾ, ਪਰ ਵੀਡੀਓ ਝੂਠ ਨਹੀਂ ਬੋਲਦੀ। ਵੀਡੀਓ ਦੇ ਵਿੱਚ ਜੋ ਵੀ ਤੂੰ ਸਾਡੇ ਨਾਲ ਮਾੜਾ ਵਿਵਹਾਰ ਕੀਤਾ, ਉਹ ਤੂੰ ਆਪ ਹੀ ਵੇਖ ਲੈਣਾ। ਅੱਜ ਸ਼ਾਮਾਂ ਨੂੰ ਸੰਗਤ ਜੀ ਉਹ ਵੀਡੀਓ 6 ਵਜੇ ਅਸੀਂ ਅਪਲੋਡ ਕਰ ਦਾਂਗੇ ਆਪਣੇ ਚੈਨਲ ਦੇ ਉੱਪਰ। ਤੁਸੀਂ ਵੇਖਿਓ ਕਿੱਦਾਂ ਪੰਚਾਇਤ ਵਿੱਚ ਬੈਠੀ ਦੇ ਵਿੱਚ ਇਹ ਬੰਦੇ ਨੇ ਕਿੱਦਾਂ ਸ਼ਬਦਾਵਲੀ ਵਰਤੀ, ਕਿੱਦਾਂ ਕਿੱਦਾਂ ਸਾਨੂੰ ਮਾੜਾ ਚੰਗਾ ਬੋਲਿਆ। ਤੇ ਤੁਹਾਨੂੰ ਵੀ ਪਤਾ ਕਿ ਜਦੋਂ ਕੋਈ ਪੰਚਾਇਤ ਰੂਪੀ ਆਵੇ, ਘਰੇ ਆਵੇ, ਤੇ ਉੱਥੇ ਕਦੀ ਵੀ ਤਲਖੀ ਦੇ ਵਿੱਚ ਨਹੀਂ ਬੋਲੀਦਾ, ਮਾੜਾ ਚੰਗਾ ਨਹੀਂ ਕਿਸੇ ਨੂੰ ਬੋਲੀਦਾ। ਪਰ ਇਹਦੀ ਲੈਂਗੁਏਜ ਇਹੋ ਜਿਹੀ ਸੀਗੀ ਕਿ ਜਿਹੜੀ ਆਪਾਂ ਪਰਿਵਾਰਾਂ ਦੇ ਵਿੱਚ ਬਹਿ ਕੇ ਸੁਣਨੀ ਔਖੀ ਹੁੰਦੀ ਆ। ਤੇ ਦੂਜੀ ਗੱਲ ਇਹ ਕਹਿੰਦਾ ਵਾ ਕਿ ਵੀ ਮੇਰਾ ਕੋਈ ਕਸੂਰ ਨਹੀਂ ਸੀ ਹੈਗਾ, ਮੈਂ ਕੁਝ ਨਹੀਂ ਕੀਤਾ, ਸਾਰਾ ਇਹ ਕੀਤਾ ਤੇ ਇਹਨਾਂ ਲੋਕਾਂ ਨੇ ਕੀਤਾ। ਤੇ ਇਹਦੇ ਵਿੱਚ ਇਹਨੇ ਹੁਣ ਪਰਚਾ ਕਰਵਾਇਆ ਵਾ, 25 ਦਾ ਪਰਚਾ ਕਰਵਾਇਆ ਵਾ। ਤੇ ਹੁਣ ਮੈਂ ਬੇਨਤੀ ਕਰਨਾ ਚਾਹਾਂਗਾ ਕਿ ਜਿਹੜੀ ਲੜਕੀ ਦਾ ਕਰਕੇ ਇਹਦੇ ਨਾਲ ਲੜਾਈ ਹੋਈ ਆ ਸਾਡੀ, ਉਸ ਭੈਣ ਦੇ ਮੈਂ ਚਰਨਾਂ 'ਚ ਬੇਨਤੀ ਕਰਨਾ ਚਾਹਾਂਗਾ ਕਿ ਭੈਣੇ, ਤੂੰ ਸਾਡੀ ਵੀ ਭੈਣ ਵਾ, ਜਿੱਡੀ ਤੂੰ ਆਪਣੇ ਭਰਾਵਾਂ ਦੀ ਭੈਣ ਵਾ, ਓਨੀ ਸਾਡੀ ਭੈਣ ਵਾ। ਤੇਰੇ ਅੱਗੇ ਅਸੀਂ ਪਹਿਲਾਂ ਤੇ ਹੱਥ ਜੋੜ ਕੇ ਬੇਨਤੀ ਕਰਦੇ ਆਂ ਕਿ ਭੈਣੇ, ਜੇਕਰ ਆਪਣਾ ਕਰਕੇ ਕਿਸੇ ਦਾ ਪਰਿਵਾਰ ਉਜੜਦਾ ਵਾ ਆਪਣੇ ਉਹਨਾਂ ਦੇ ਦਖਲਅੰਦਾਜ਼ੀ ਕਰਨ ਦੇ ਨਾਲ, ਉਹਨਾਂ ਦੇ ਘਰੇ ਦਖਲਅੰਦਾਜ਼ੀ ਕਰਨ ਦੇ ਨਾਲ ਕਿਸੇ ਦਾ ਪਰਿਵਾਰ ਉਜੜਦਾ ਵਾ ਤੇ ਆਪਾਂ ਨੂੰ ਸਮਝਦਾਰੀ ਵਰਤਣੀ ਚਾਹੀਦੀ ਆ। ਆਪਾਂ ਨੂੰ ਉਹਨਾਂ ਦੇ ਘਰ ਦੇ ਮੈਟਰ ਦੇ ਵਿੱਚ ਦਖਲਅੰਦਾਜ਼ੀ ਨਹੀਂ ਦੇਣੀ ਚਾਹੀਦੀ। ਚਲੋ, ਜੇ ਮੈਂ ਹੁਣ ਕਹਿਣਾ ਤੇ ਨਹੀਂ ਚਾਹੁੰਦਾ, ਜੋ ਤੂੰ ਫਸ ਕੇ ਕਰਨੀ ਆ, ਜੋ ਕਰਨਾ ਤੂੰ ਮੇਰੀ ਭੈਣ ਬਾਹਰ ਜੋ ਮਰਜ਼ੀ ਕਰ ਲਾ, ਪਰ ਸਾਡੀ ਭੈਣ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਠੀਕ ਹੈ ਜੀ, ਘਰੇ ਆਣ ਕੇ ਦਖਲਅੰਦਾਜ਼ੀ ਨਾ ਦਿੱਤੀ ਜਾਵੇ। ਜੇਕਰ ਤੂੰ ਮੇਰੀ ਭੈਣ ਨਾ ਹਟੀ ਤੇ ਭੈਣੇ ਮੈਂ ਤੇਰੇ ਪਿੰਡ ਜਾਵਾਂਗਾ, ਤੇਰੀ ਪੰਚਾਇਤ ਨੂੰ ਮਿਲਾਂਗਾ, ਤੇਰੇ ਪੇਕੇ ਪਰਿਵਾਰ ਨੂੰ ਮਿਲਾਂਗਾ, ਉਹਨਾਂ ਨੂੰ ਤੇਰੀ ਗੱਲਬਾਤ ਦੱਸਾਂਗਾ। ਤੇ ਹੋ ਸਕਦਾ ਵਾ ਕਿ ਤੇਰੀ ਮੈਂ ਫਿਰ ਇੱਕ ਵੀਡੀਓ ਬਣਾ ਕੇ ਵੀ ਨੈਟ ਤੇ ਅਪਲੋਡ ਕਰਾਂਗਾ ਵੀ ਇਸ ਔਰਤ ਦਾ ਕਰਕੇ ਇੱਕ ਚੌਵਾਂ ਧੀਆਂ ਦਾ ਬਾਪ ਇੱਕ ਆਪਣੀ ਵਾਈਫ ਨੂੰ ਕੁੱਟ ਮਾਰ ਕੇ ਘਰੋਂ ਕੱਢ ਰਿਹਾ ਤੇ ਉਹਨੂੰ ਕਹਿ ਰਿਹਾ ਵੀ ਮੈਂ ਤੇਰੇ ਤੋਂ ਤਲਾਕ ਲੈਣੇ ਆ। ਹੁਣ ਤੁਸੀਂ ਵੀ ਸੰਗਤ ਜੀ ਸਿਆਣੇ ਜੇ, ਉਹ ਵਿਚਾਰੇ ਚਾਰ ਧੀਆਂ ਉਹਦੀਆਂ, ਚਲੋ ਇੱਕ ਦੀ ਡੈਥ ਹੋ ਗਈ ਹੈ, ਤਿੰਨ ਧੀਆਂ ਰਹਿ ਗਈਆਂ, ਚੌਥਾ ਉਹਦਾ ਬੱਚਾ ਵਾ 8-9 ਮਹੀਨੇ ਦਾ, ਤੇ ਚਾਰ ਬੱਚੇ ਲੈ ਕੇ ਉਹ ਵਿਚਾਰੀ ਕਿੱਥੇ ਜਾਊਗੀ? ਗਰੀਬ ਪਰਿਵਾਰ ਦੀ ਬੱਚੀ ਆ, ਪਿਓ ਵਿਚਾਰਾ ਉਹਦਾ ਦਿਹਾੜੀ ਧੱਪਾ ਕਰਦਾ ਵਾ, ਤੇ ਪਿੱਛੋਂ ਵੀ ਉਹ ਵਿਚਾਰੀਆਂ ਚਾਰ ਭੈਣਾਂ ਵਾ, ਤੇ ਉਹ ਵਿਚਾਰੀ ਕਿੱਥੇ ਜਾਊਗੀ, ਕੀ ਕਰੂਗੀ? ਇਹ ਉਹਨੂੰ ਕਹਿੰਦਾ ਵਾ ਵੀ ਮੈਂ ਤੇਰੇ ਤੋਂ ਤਲਾਕ ਲੈਣੇ ਆ। ਤੇ ਇੱਕ ਇਹਨੇ ਸ਼ਰਤ ਵੀ ਰੱਖੀ ਸੀ ਕੇਸ ਦੇ ਥਰੂ ਵੀ ਮੈਂ ਉਹ ਕੁੜੀ ਨੂੰ ਤਾਰ ਵਸਾਵਾਂਗਾ ਜੇ ਮੈਂ ਸੰਸਥਾ ਵਾਲੇ ਤੇ ਮੈਂ ਪਰਚਾ ਕਰਵਾਉਣਾ ਵਾ। ਵੀਰ ਮੇਰਿਆ, ਜੋ ਸਾਡੇ ਤੇ ਕਰਾਉਣਾ ਤੂੰ ਕਰਾ ਲਾ, ਕੋਈ ਟੈਨਸ਼ਨ ਨਹੀਂ ਆ ਸਾਨੂੰ, ਜਿੱਥੇ ਇੰਨੇ ਪਰਚੇ ਆਏ ਉੱਥੇ ਵੀ ਚੱਲ ਜੂਗਾ। ਪਰ ਬੇਨਤੀ ਇਹ ਹੈ ਕਿ ਤੇਰੇ ਅੱਗੇ ਫੇਰ ਬੇਨਤੀ ਕਰ ਰਹੇ ਹਾਂ ਕਿ ਤੂੰ ਉਸ ਔਰਤ ਨੂੰ ਆਪਣੇ ਘਰ ਵਸਾ ਜਿਹਨੂੰ ਤੂੰ ਫੇਰੇ ਲੈ ਕੇ ਵਿਆਹ ਕੇ ਲੈ ਕੇ ਆਇਆ, ਨਾ ਕਿ ਤੂੰ ਭਜਾ ਕੇ ਲੈ ਕੇ ਆਇਆ। ਤੂੰ ਉਹਨੂੰ ਚੰਗੀ ਜ਼ਿੰਦਗੀ ਦੇ, ਕੁੱਟ ਮਾਰ ਉਹਦੇ ਨਾਲ ਨਾ ਕਰ, ਮਾੜਾ ਚੰਗਾ ਉਹਨੂੰ ਨਾ ਬੋਲ, ਤੇ ਜੋ ਤੂੰ ਕਹੇਂਗਾ ਭਰਾਵਾ ਅਸੀਂ ਸਜ਼ਾ ਮੰਨ ਲਾਂਗੇ। ਦੂਜੀ ਗੱਲ ਤੂੰ ਕਹਿੰਦਾ ਕਿ ਇਹਨਾਂ ਮੇਰੀ ਪੱਗ ਉਤਾਰੀ ਆ, ਹੁਣ ਪੱਗ ਦਾ ਬਦਲਾ ਕਿਹੜਾ ਸਿੱਖ ਜਥੇਬੰਦੀ ਆਣ ਕੇ ਲਊਗੀ ਕਿ ਜਾਂ ਇਹ ਆਪਣੀ ਧੌਣ ਆਪ ਲਾਹੁੰਦੇ ਜਾਂ ਮੈਂ ਆਪ ਆਣ ਕੇ ਲਾਵਾਂ। ਵੀਰ ਮੇਰਾ, ਨਾ ਤੇ ਤੈਨੂੰ ਆਉਣ ਦੀ ਲੋੜ ਇੱਥੇ ਤੇ ਨਾ ਹੀ ਸਾਨੂੰ ਆਪਣੀ ਧੌਣ ਆਪਣੇ ਆਪ ਲਾਹੁਣ ਦੀ ਲੋੜ ਆ। ਜੇਕਰ ਤੂੰ ਅਕਾਲ ਤਖਤ ਸਾਹਿਬ ਤੇ ਜਾ ਕੇ ਇਹ ਗੱਲ ਕਹਿ ਦੇਣਾ ਵਾ ਕਿ ਮੇਰੀ ਦਸਤਾਰ ਇਹਨਾਂ ਨੇ ਲਾਹੀ ਆ ਜਾਂ ਇਹਨਾਂ ਦੇ ਕਿਸੇ ਵੀ ਟੀਮ ਮੈਂਬਰ ਨੇ ਲਾਹੀ ਆ, ਤੇ ਵੀਰ ਮੇਰਾ, ਸਿਰ ਮੇਰਾ ਤੇ ਜੁੱਤੀਆਂ ਤੇਰੀਆਂ ਹੋਣਗੀਆਂ। ਜੋ ਮਰਜ਼ੀ ਸਜ਼ਾ ਦੇ ਦੀਂ ਜਾਂ ਜੋ ਮਰਜ਼ੀ ਸੰਗਤ ਮੈਨੂੰ ਸਜ਼ਾ ਦੇ ਦੇ, ਜਾਂ ਤੇਰੇ ਕੋਲ ਕੋਈ ਵੀਡੀਓ ਪ੍ਰੂਫ ਹੈਗਾ ਵਾ, ਉਹ ਸਾਨੂੰ ਵਿਖਾ ਦੇ ਜਿੱਥੇ ਤੇਰੀ ਦਸਤਾਰ ਨੂੰ ਆਹ ਉਂਗਲ ਤੱਕ ਲਾਈ ਆ। ਪਰ ਤੇਰੀ ਬੋਲਬਾਣੀ ਨੇ ਤੇਰੀ ਜਿਹੜੀ ਆ ਥੋੜ੍ਹੀ ਜਿਹੀ ਹੈਗੀ ਨਾ ਸੇਵਾ ਕਰਵਾਈ ਹੈ, ਤੇਰੀ ਬੋਲਬਾਣੀ ਨੇ ਕਰਵਾਈ ਆ। ਪਰ ਜੇਕਰ ਹੁਣ ਨਹੀਂ ਵੀ ਨਹੀਂ ਹਟਦਾ, ਭੈਣ ਨੂੰ ਨਹੀਂ ਵਸਾਏਗਾ, ਵੀਰ ਅਸੀਂ ਉਹਨੂੰ ਹੁਣ ਭੈਣ ਕਿਹਾ ਵਾ, ਅਸੀਂ ਜਿੱਥੋਂ ਤੱਕ ਪਹੁੰਚ ਕਰ ਸਕਦੇ ਹੋਈਏ ਪਹੁੰਚ ਕਰਾਂਗੇ। ਤੂੰ ਇਹ ਨਾ ਜਾਣੀਂ ਵੀ ਤੇਰੇ ਸੱਟਾਂ ਲੱਗੀਆਂ ਵਾ, ਇਦਾਂ ਉਦਾਂ ਹੋਇਆ ਵਾ, 25 ਬਣ ਗਈ ਆ। ਸਾਡਾ ਜੋ ਸਾਡੇ ਨੁਕਸਾਨ ਹੋਇਆ ਵਾ, ਉਹ ਵੀ ਤੈਨੂੰ ਸਮਾਂ ਆਉਣ ਤੇ ਪਤਾ ਲੱਗੂਗਾ ਕੀ ਨੁਕਸਾਨ ਹੋਇਆ ਤੇ ਉਹਦੀ ਤੇਰੇ ਤੇ ਕੀ ਕਾਰਵਾਈ ਹੋਈ ਆ। ਪਰ ਕਿੱਡੀ ਨੀਚ ਹਰਕਤ ਕੀਤੀ ਇਸ ਬੰਦੇ ਨੇ ਕਿ ਆਪ ਤੇ ਵਾਈਫ ਨੂੰ ਕੁੱਟਦਾ ਕੁੱਟਦਾ ਸੀ, ਆਪਣੀ ਉਹ ਜਿਹੜੀ ਬੇਗਾਨੀ ਔਰਤ ਵਾ ਉਹਨੂੰ ਵੀ ਘਰੇ ਸੱਦ ਕੇ ਆਪਣੀ ਵਾਈਫ ਨੂੰ ਆਪਣੀ ਮਾਂ ਦੇ ਸਾਹਮਣੇ ਕੁਟਵਾਇਆ। ਤੇ ਹੁਣ ਉਹ ਭੈਣ ਕੋਲ ਮੇਰੀ ਵੀਡੀਓ ਮੈਨੂੰ ਪਤਾ ਪਹੁੰਚ ਜਾਣੀ ਆ, ਤੇ ਉਸ ਭੈਣ ਨੂੰ ਮੈਂ ਬੇਨਤੀ ਕਰਦਾ ਕਿ ਭੈਣੇ, ਤੇਰਾ ਪਿੰਡ ਵੀ ਪਤਾ ਮੈਨੂੰ, ਤੇਰਾ ਸਹੁਰਾ ਪਿੰਡ ਵੀ ਪਤਾ, ਤੂੰ ਜਿੱਥੇ ਇਸੇ ਪਿੰਡ ਵਿਆਹੀ ਆ, ਪਰ ਮੇਰੀ ਭੈਣ, ਤੂੰ ਮੇਰੀ ਕੋਈ ਦੁਸ਼ਮਣ ਨਹੀਂ ਆ, ਅਸੀਂ ਤੇਰੇ ਕੋਈ ਦੁਸ਼ਮਣ ਨਹੀਂ ਹੈਗੇ, ਅਸੀਂ ਕੋਈ ਗੁੰਡੇ ਬਦਮਾਸ਼ ਨਹੀਂ ਕਿ ਸੰਸਥਾ ਵਾਲੇ ਆ। ਚਲੋ ਇਹਨੇ ਕੀਤਾ ਸੀ, ਇਹਨੇ ਭਰ ਲਿਆ, ਪਰ ਤੇਰੇ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ ਹੈਗੀ। ਪਰ ਜੇਕਰ ਤੂੰ ਮੇਰੀ ਭੈਣ ਇਹਨਾਂ ਦੇ ਘਰ ਦੇ ਵਿੱਚ ਦਖਲਅੰਦਾਜ਼ੀ ਦੇਣੋਂ ਨਹੀਂ ਹਟੇਂਗੀ ਤੇ ਮਜਬੂਰਨ ਭੈਣੇ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਸਾਨੂੰ ਤੇਰੇ ਪੇਕੇ ਪਰਿਵਾਰ ਨਾਲ ਸੰਪਰਕ ਕਰਨਾ ਪਊਗਾ, ਤੇਰੇ ਪੇਕੇ ਪਰਿਵਾਰ ਦੀ ਪੰਚਾਇਤ ਨਾਲ ਸੰਪਰਕ ਕਰਨਾ ਪਊਗਾ, ਤੇਰੇ ਰਿਸ਼ਤੇਦਾਰਾਂ ਨਾਲ ਸੰਪਰਕ ਕਰਨਾ ਪਊਗਾ। ਕਿਉਂਕਿ ਜੇ ਸਾਡੀ ਭੈਣ ਦਾ ਘਰ ਉਜੜ ਗਿਆ ਤੇ ਭੈਣੇ ਅਸੀਂ ਫਿਰ ਕਿਸੇ ਨੂੰ ਵੀ ਨਹੀਂ ਬਖਸ਼ਾਂਗੇ। ਜੋ ਵੀ ਕਾਨੂੰਨੀ ਕਾਰਵਾਈ ਸਾਡੇ ਤੋਂ ਹੁੰਦੀ ਹੋਈ ਅਸੀਂ ਕਰਵਾਵਾਂਗੇ। ਇੱਕ ਸੋਸ਼ਲ ਮੀਡੀਆ ਤੇ ਅਸੀਂ ਸੰਗਤ ਨੂੰ ਜਾਣਕਾਰੀ ਵੀ ਦੇਵਾਂਗੇ, ਵੀਡੀਓ ਵੀ ਬਣਾ ਕੇ ਪਾਵਾਂਗੇ ਵੀ ਐਸ ਔਰਤ ਦਾ ਕਰਕੇ ਸਾਡੀ ਭੈਣ ਦਾ ਘਰ ਉਜੜਿਆ ਏ। ਬਾਕੀ ਜਿਹੜਾ ਇਹ ਕਹਿੰਦਾ ਵਾ ਕਿ ਚੱਪਲਾਂ ਛੱਡ ਕੇ ਭੱਜ ਗਏ, ਐਂ ਹੋਇਆ ਜੋ ਹੋਇਆ, ਵੀਰ ਮੇਰਿਆ, ਉਹ ਤੈਨੂੰ ਵੀ ਪਤਾ, ਤੇਰੇ ਪਿੰਡ ਵਾਲਿਆਂ ਨੂੰ ਵੀ ਪਤਾ ਜੋ ਹੋਇਆ। ਕੋਈ ਤੇਰੇ ਨਾਲ ਨਹੀਂ ਤੁਰਿਆ ਕਿਉਂਕਿ ਤੂੰ ਗਲਤ ਸੀਗਾ। ਤੂੰ ਧੀ ਭੈਣ ਨੂੰ ਬਹੁਤ ਤੰਗ ਪਰੇਸ਼ਾਨ ਕਰਦਾ। ਸੰਗਤ ਜੀ, ਮੈਂ ਸਾਰੀ ਵੀਡੀਓ ਬਣਾ ਕੇ ਪਾਉਂਗਾ ਵੀ ਕਿੱਦਾਂ ਇਹ ਘਰੇ ਆਏ ਨੂੰ ਬਦਤਮੀਜੀ ਬੋਲੀ। ਪੰਚਾਇਤ 'ਚ ਅਸੀਂ ਬੈਠੇ ਸੀਗੇ, ਅਸੀਂ ਜਾਂਦਿਆਂ ਸਾਰ ਹੀ ਸਰਪੰਚ ਸਾਹਿਬ ਨੂੰ ਫੋਨ ਲਾਇਆ। ਚਲੋ ਸਰਪੰਚ ਸਾਹਿਬ ਨੇ ਫੋਨ ਮਤਲਬ ਕਿ ਲੱਗਾ ਨਹੀਂ, ਫਿਰ ਪੰਚਾਇਤ ਮੈਂਬਰ ਨੂੰ ਸੱਦਿਆ ਸੀ। ਉੱਥੇ ਦੀ ਮਾਤਾ ਵੀ ਹੈਗੀ ਆ, ਉਹ ਕਹਿੰਦੀ ਨਾ ਮੈਂ ਗੁਰੂ ਅਮਰਦਾਸ ਨੂੰ ਮੰਨਦੀ ਆ। ਉਹਨੂੰ ਕਹਦੇ, ਮਾਤਾ ਜੀ, ਤੁਸੀਂ ਖੁਦ ਕਹਿ ਰਹੇ ਕਿ ਸਾਡਾ ਮੁੰਡਾ ਗਲਤ ਵਾ, ਸਾਡਾ ਮੁੰਡਾ ਦੀ ਬੋਲਬਾਣੀ ਗਲਤ ਵਾ, ਮੇਰੇ ਵੀਰ ਹਨਾ, ਵੀ ਆਪਦੇ ਮੁੰਡੇ ਨੂੰ ਤੁਸੀਂ ਸਮਝਾ ਰਹੇ ਕਿ ਪੁੱਤ ਘਰੇ ਆਏ ਨੂੰ ਐਦਾਂ ਨਹੀਂ ਬੋਲੀਦਾ। ਤੁਹਾਡੀ ਮਾਤਾ ਜੀ, ਉਹ ਮੇਰੇ ਤੋਂ ਵੀਡੀਓ ਵੀ ਹੈਗੀ ਆ, ਪੰਚਾਇਤ ਮੈਂਬਰ ਦੀ ਵੀਡੀਓ ਹੈਗੀ ਆ ਕਿ ਪੁੱਤ ਇਹ ਆਪਣੇ ਘਰੇ ਆਏ ਆ, ਇੱਕ ਸੰਗਤ ਰੂਪੀ ਘਰੇ ਆਏ ਆ, ਇੱਕ ਤਰੀਕੇ ਨਾਲ ਇਹਨਾਂ ਨਾਲ ਗੱਲ ਕਰ। ਪਰ ਤੂੰ ਮਾੜਾ ਚੰਗਾ ਕਿੰਨਾ ਬੋਲਿਆ, ਮੇਰੇ ਘਰੋਂ ਨਿਕਲ ਜਾਓ, ਦਫਾ ਹੋ ਜਾਓ ਮੇਰੇ ਘਰੋਂ। ਤੂੰ ਤੇ ਇਹ ਕਹਿਤਾ ਵੀ ਮੈਂ ਆਪਣੇ ਘਰੇ ਇਹਨਾਂ ਨੂੰ ਚਾਹ ਵੀ ਨਹੀਂ ਪੀਣ ਦੇਣੀ। ਸਮਝੋ ਸਾਰੀ ਮੇਰੇ ਕੋਲ ਵੀਡੀਓ ਹੈਗੀ ਆ। ਮੈਂ ਅੱਜ ਸ਼ਾਮਾਂ ਨੂੰ, ਅੱਜ ਤਰੀਕ ਕਿੰਨੀ ਹੋ ਗਈ ਆ ਵੀਰ?
ਅੱਜ 23।
23 ਤਰੀਕ ਹੋ ਗਈ ਆ। ਅੱਜ 23 ਤਰੀਕ ਨੂੰ ਸ਼ੁੱਕਰਵਾਰ ਸ਼ਾਮਾਂ ਨੂੰ 6-7 ਤੋਂ ਪਹਿਲਾਂ ਪਹਿਲਾਂ ਇਹ ਵੀਡੀਓ ਮੈਂ ਅਪਲੋਡ ਕਰ ਦੂੰਗਾ YouTube ਦੇ ਉੱਪਰ। ਤੁਸੀਂ ਦੇਖ ਲਿਓ ਕਿੱਦਾਂ ਇਹ ਬੰਦਾ ਘਰੇ ਆਏ ਨੂੰ, ਪੰਚਾਇਤ ਰੂਪੀ ਘਰੇ ਆਏ ਨੂੰ ਕਿੱਦਾਂ ਮਾੜਾ ਚੰਗਾ ਬੋਲਿਆ। ਅਸੀਂ ਸਰਪੰਚ ਸਾਹਿਬ ਨੂੰ ਫੋਨ ਲਾਇਆ, ਚਲੋ ਉਹਨਾਂ ਨਹੀਂ ਚੁੱਕਿਆ, ਨਹੀਂ ਲੱਗਾ। ਫਿਰ ਪੰਚਾਇਤ ਮੈਂਬਰ ਨੂੰ ਸੱਦਿਆ, ਪੰਚਾਇਤ ਮੈਂਬਰ ਨਾਲ ਬਹਿ ਕੇ ਅਸੀਂ ਗੱਲ ਕੀਤੀ ਤੇ ਇਹ ਭੈਣੇ ਵੀ ਦੋਵਾਂ ਹਸਬੈਂਡ ਵਾਈਫ ਦਾ ਮਸਲਾ ਵਾ ਤੇ ਆਪਾਂ ਇਹ ਬੈਠ ਕੇ ਸੁਲਝਾ ਲਈਏ ਤਾਂ ਜੋ ਵਿਚਾਰੇ ਬੱਚੇ ਰੁਲਣੋਂ ਬਚ ਜਾਣ।
ਤੇ ਅਸੀਂ ਤੇ ਇਹ ਗੱਲ ਕਰ ਰਹੇ ਹਾਂ, ਇਹ ਪਤਾ ਨਹੀਂ ਕਿੱਥੋਂ ਸ਼ਰਾਬ ਦਾ ਰੱਜਿਆ 2-3 ਘੰਟਿਆਂ ਬਾਅਦ ਆਇਆ। ਮੈਨੂੰ ਕਹਿੰਦਾ, ਮੇਰੇ ਨਾਲ ਫੋਨ ਤੇ ਕਿਹਨੇ ਗੱਲ ਕੀਤੀ ਸੀ? ਮੈਂ ਕਿਹਾ, ਭਾਜੀ ਮੈਂ ਕੀਤੀ ਸੀਗੀ। ਮੇਰੇ ਘਰੋਂ ਦਫਾ ਜਾ, ਬਾਹਰ ਨਿਕਲ ਜਾ ਮੇਰੇ ਘਰੋਂ। ਮੈਂ ਕਿਹਾ, ਵੀਰੇ ਤਰੀਕੇ ਨਾਲ ਬੋਲ, ਪੰਚਾਇਤ ਦੇ ਵਿੱਚ ਬਹਿ ਕੇ ਆਏ ਆ, ਨਾ ਕਿ ਗੁੰਡੇ ਬਦਮਾਸ਼ ਬਣ ਕੇ ਆਏ ਆ। ਪਰ ਇਹ ਬੰਦੇ ਨੇ ਇੰਨਾ ਮਾੜੀ ਚੰਗੀ ਸ਼ਬਦਾਵਲੀ ਬੋਲੀ। ਚਲੋ ਅਸੀਂ ਜਰਦੇ ਰਹੇ, ਜਰਦੇ ਰਹੇ। ਅਖੀਰ ਤੇ ਪਤਾ ਕੀ ਕਹਿੰਦਾ ਸੰਗਤ ਜੀ? ਕਹਿੰਦਾ ਜਿਹੜੇ ਜਿੰਨੇ ਵੀ ਬੰਦੇ ਆਏ ਆ ਵੀਰ ਜੀ, ਦਮਾਲਿਆਂ ਵਾਲੇ ਆਏ ਸੀਗੇ, ਕੋਈ ਬਦਮਾਸ਼ ਨਹੀਂ ਸੀ ਆਏ। ਆ ਜਿੰਨੇ ਵੀ ਬੰਦੇ ਆਏ ਆ, ਇਹ ਸਾਰੇ ਇਹਦੇ ਯਾਰ ਆਏ ਆ। ਫਿਰ ਝੱਲਿਆ ਨਹੀਂ ਗਿਆ ਸਾਡੇ ਤੋਂ, ਫਿਰ ਥੋੜ੍ਹੀ ਬਹੁਤੀ ਸਰਵਿਸ ਵੀ ਕੀਤੀ ਇਹਦੀ, ਆਪਾਂ ਮੁੱਕਰਦੇ ਨਹੀਂ ਆ। ਤੇ ਹੁਣ ਇਹ ਪਰਚਾ ਕਰਵਾ ਰਿਹਾ, ਪਰਚੇ ਦੇ ਵਿੱਚ ਲਿਖਾ ਰਿਹਾ ਵਾ ਕਿ ਇਹ ਮੇਰੇ ਘਰੇ ਆਏ, ਇਹਨਾਂ ਨੇ ਉੱਚੀ ਉੱਚੀ ਬੋਲਿਆ, ਇਹਨਾਂ ਮੈਨੂੰ ਮਾੜਾ ਚੰਗਾ ਬੋਲਿਆ, ਠੀਕ ਹੈ ਜੀ, ਤੇ ਗੁੱਸੇ 'ਚ ਆਣ ਕੇ ਤੇ ਮੈਨੂੰ ਇਹਨਾਂ ਸੱਟਾਂ ਲਾਈਆਂ ਤੇ ਮੇਰੀ ਪੱਗ ਲਾਹੀ, ਠੀਕ ਹੈ ਜੀ। ਪੱਗ ਨੂੰ ਪੈਰਾਂ 'ਚ ਖੁਦ ਪਹਿਲਾਂ ਭਰਾ ਤੂੰ ਆਪ ਰੱਖਿਆ ਵੀਰ, ਕਿਤੇ ਇਹ ਨਾ ਹੋਵੇ ਤੇਰਾ ਕੰਮ ਫੇਰ ਉਲਟ ਹੋ ਜੇ, ਕੋਈ ਨਿਹੰਗ ਜਥੇਬੰਦੀ ਆਣ ਕੇ ਫੇਰ ਤੇਰੇ ਤੋਂ ਹਿਸਾਬ ਲੈਣ ਲੱਗ ਪਏ ਵੀ ਪੱਗ ਨੂੰ ਪੈਰਾਂ ਦੇ ਵਿੱਚ ਕਿੱਦਾਂ ਰੱਖੀਦਾ। ਕੰਜਰਾ, ਮੇਰੇ ਤੋਂ ਹੁਣ ਗੁੱਸਾ ਨਿਕਲਦਾ ਵਾ ਕਿ ਨਿੱਜੀ ਰੰਜਿਸ਼ ਆ ਤੇਰੀ ਮੇਰੇ ਨਾਲ, ਜੋ ਮਰਜ਼ੀ ਤੂੰ ਕੱਢ ਲਈਂ, ਪਰ ਵਿੱਚ ਦਸਤਾਰ ਨੂੰ ਤਾਂ ਨਾ ਵਿੱਚ ਮੁੱਦਾ ਬਣਾ, ਦਸਤਾਰ ਨੂੰ ਤਾਂ ਨਾ ਰੋਲ ਯਾਰ ਪੈਰਾਂ ਦੇ ਵਿੱਚ, ਕਿਉਂਕਿ ਸਾਡੇ ਵਾਸਤੇ ਦਸਤਾਰ ਹੀ ਸਭ ਕੁਛ ਆ। ਜੇਕਰ ਦਸਤਾਰ ਵਾਸਤੇ ਸਾਨੂੰ ਆਪਣਾ ਆਪ ਵੀ ਵਾਰਨਾ ਪਿਆ, ਅਸੀਂ ਉਹ ਵੀ ਵਾਰ ਲਾਂਗੇ। ਪਰ ਮੇਰਾ ਵੀਰ, ਹੁਣ ਦਸਤਾਰ ਨੂੰ ਪੈਰਾਂ ਦੇ ਵਿੱਚ ਰੱਖ ਕੇ ਜੇਕਰ ਤੂੰ ਕੋਈ ਵੀਡੀਓ ਬਣਾ ਕੇ ਪਾਈ ਤੇ ਇਹਦਾ ਜ਼ਿੰਮੇਵਾਰ ਤੂੰ ਖੁਦ ਹੋਏਗਾ। ਪਰ ਜੇਕਰ ਤੇਰੇ ਕੋਲ ਕੋਈ ਪ੍ਰੂਫ ਹੈਗਾ ਵਾ ਕਿ ਅਸੀਂ ਤੇਰੀ ਦਸਤਾਰ ਲਾਹੀ ਆ, ਸੰਗਤ ਦੇ ਸਾਹਮਣੇ ਰੱਖ ਦੇ, ਜੋ ਸੰਗਤ ਕਹੂਗੀ ਮੈਨੂੰ ਉਹ ਮਨਜ਼ੂਰ ਹੋਊਗਾ। ਤੇ ਸਾਡਾ ਇਹ ਵੀਡੀਓ ਬਣਾਉਣ ਦਾ ਇਹੋ ਮਕਸਦ ਸੀਗਾ ਕਿ ਕਈ ਲੋਕ ਪੁੱਛ ਰਹੇ, ਵੀਰ ਜੀ ਤੁਸੀਂ ਉਹਨਾਂ ਦੇ ਘਰੇ ਗਏ, ਕੀ ਬਣਿਆ, ਕੀ ਹੋਇਆ? ਉਹ ਸਾਰਾ ਸੰਗਤ ਜੀ ਅੱਜ ਤੁਹਾਨੂੰ ਵਿਖਾਵਾਂਗੇ। ਪਹਿਲਾਂ ਵਿਖਾਉਣਾ ਤਾਂ ਨਹੀਂ ਸੀਗਾ, ਪਰ ਇਹਨੇ ਵੀਡੀਓ ਬਣਾ ਕੇ ਇੱਕ ਨੈਟ ਤੇ ਪਾਈ ਆ, ਬੁਰਾ ਭਲਾ ਬੋਲਿਆ ਵਾ ਤੇ ਐਲੀਗੇਸ਼ਨ ਲਾਏ ਸਾਡੇ ਤੇ ਵੀ ਘਰੇ ਆਏ ਦੀ ਦਸਤਾਰ ਲਾਹੀ ਆ, ਮਾੜਾ ਚੰਗਾ ਬੋਲਿਆ, ਮੇਰੇ ਨਾਲ ਧੱਕੇਸ਼ਾਹੀ ਕੀਤੀ, ਇਕੱਲੇ ਬੰਦੇ ਤੇ ਚੜ੍ਹਾਈ ਕੀਤੀ। ਜਦੋਂ ਤੂੰ ਕਹਿ ਹੀ ਦਿੱਤਾ ਭਰਾ ਮੇਰੇ ਘਰੇ ਆ ਜਾਓ, ਜੇ ਇੱਕ ਪਿਓ ਦਾ ਹੈਗਾ ਤੇ ਘਰੇ ਆ ਜਾ। ਤੇ ਜਦੋਂ ਮੈਂ ਹੁਣ ਘਰੇ ਗਿਆ ਤਾਂ ਹੁਣ ਚੀਕਾਂ ਕਾਹਤੋਂ ਮਾਰਨ ਡਿਆ? ਠੀਕ ਹੈ ਜੀ, ਛਵੀਆਂ ਬਣਾਉਣੀਆਂ ਮੈਨੂੰ ਵੀ ਆਉਂਦੀਆਂ ਵਾ, ਸਭ ਕੁਝ ਕਰਨਾ ਮੈਨੂੰ ਵੀ ਆਉਂਦਾ ਵਾ, ਮੇਰੇ ਨਾਲ ਦਿਆਂ ਦੇ ਸੱਟਾਂ ਵੀ ਲੱਗੀਆਂ ਵਾ। ਠੀਕ ਹੈ ਜੀ, ਇਹ ਤੈਨੂੰ ਮੈਂ ਸਮਾਂ ਆਉਣ ਤੇ ਦੱਸੂੰਗਾ ਕਿ ਮੈਂ ਫਿਰ ਕੀ ਕਾਰਵਾਈ ਕਰੂੰਗਾ, ਕਿਉਂਕਿ ਜੇਕਰ ਮੇਰੀ ਭੈਣ ਦਾ ਘਰ ਉਜੜਦਾ ਤੇ ਮੈਂ ਵਸਣ ਤੇਰਾ ਵੀ ਨਹੀਂ ਦਿੰਦਾ ਬਈ। ਇਹ ਮੈਂ ਕੋਈ ਗੁੰਡਾ ਬਦਮਾਸ਼ ਨਹੀਂ ਕਰਦਾ, ਜੋ ਕਾਨੂੰਨੀ ਕਾਰਵਾਈ ਮੇਰੇ ਤੋਂ ਹੁੰਦੀ ਹੋਈ ਮੈਂ ਕਰੂੰਗਾ। ਤੇ ਉਸ ਭੈਣ ਦੇ ਅੱਗੇ ਵੀ ਮੈਂ ਬੇਨਤੀ ਕਰਦਾ ਕਿ ਭੈਣੇ, ਤੂੰ ਮੇਰੀਆਂ ਭੈਣਾਂ ਵਰਗੀ ਆ, ਤੇਰੇ ਅੱਗੇ ਹੱਥ ਜੋੜ ਕੇ ਬੇਨਤੀ ਆ, ਇਹਨੂੰ ਵੀ ਸਮਝਾ ਦੇ, ਆਪ ਵੀ ਸਮਝ ਜਾ। ਜੇਕਰ ਤੂੰ ਨਹੀਂ ਹਟਦੀ ਤੇ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਭੈਣੇ ਤੇਰੇ ਪੇਕੇ ਪਰਿਵਾਰ ਅਸੀਂ ਜਾਵਾਂਗੇ, ਤੇਰੀ ਪੰਚਾਇਤ ਨੂੰ ਮਿਲਾਂਗੇ, ਜਿੱਦਾਂ ਇਹਦੇ ਘਰੇ ਆਏ ਹਾਂ, ਪੰਚਾਇਤ ਨੂੰ ਮਿਲੇ ਹਾਂ, ਪੰਚਾਇਤ ਨੂੰ ਮਿਲ ਕੇ ਤੇਰੇ ਪਰਿਵਾਰ ਨੂੰ ਸੱਦਾਂਗੇ, ਤੇਰੇ ਰਿਸ਼ਤੇਦਾਰਾਂ ਨੂੰ ਦੱਸਾਂਗੇ। ਜੋ ਸਾਡੇ ਤੇ ਕਾਰਵਾਈ ਹੁੰਦੀ ਆ ਉਹ ਤੇ ਹੋ ਹੀ ਜਾਣੀ ਆ। ਚਲੋ ਠੀਕ ਆ, ਜੇਕਰ ਚੜ੍ਹਦੀ ਕਲਾ ਦੇ ਵਿੱਚ ਤੁਰੇ ਆ ਤੇ ਬੜੇ ਨਫੇ ਨੁਕਸਾਨ ਝੱਲਣੇ ਪੈਂਦੇ ਆ, ਉਹਦੀ ਕੋਈ ਟੈਨਸ਼ਨ ਨਹੀਂ ਆ। ਜੇ ਕੋਈ ਟੈਨਸ਼ਨ ਹੁੰਦੀ ਤੇ ਅਸੀਂ ਜਾਂਦੇ ਹੀ ਨਾ। ਪਰ ਮੇਰੀ ਭੈਣ ਇੱਜ਼ਤ ਭੈਣੇ ਸਾਰਿਆਂ ਨੂੰ ਪਿਆਰੀ ਆ। ਜੇਕਰ ਮੇਰੀ ਭੈਣ ਕੋਰਟ ਕਚਹਿਰੀਆਂ 'ਚ ਰੁਲੂਗੀ ਤੇ ਭੈਣੇ ਫਿਰ ਕੋਰਟ ਕਚਹਿਰੀਆਂ 'ਚ ਜਾਣ ਵਾਸਤੇ ਤੂੰ ਵੀ ਮੇਰੀ ਭੈਣ ਤਿਆਰ ਰਵੀਂ। ਤੇ ਤੇਰੇ ਪੇਕੇ ਪਰਿਵਾਰ ਵੀ ਜਾਵਾਂਗੇ, ਸਹੁਰਿਆਂ ਨੂੰ ਵੀ ਤੇਰੇ ਨੂੰ ਦੱਸਾਂਗੇ, ਤੇਰੇ ਕੱਲੇ ਕੱਲੇ ਰਿਸ਼ਤੇਦਾਰ ਦੀ ਮੈਂ ਲਿਸਟ ਮੇਰੇ ਕੋਲ ਹੈਗੀ ਆ, ਉਹਨਾਂ ਨੂੰ ਵੀ ਦੱਸਾਂਗੇ ਵੀ ਇਹਨੇ ਆਹ ਗੱਲਾਂ ਕੀਤੀਆਂ। ਠੀਕ ਹੈ ਜੀ, ਚਲੋ ਧੰਨਵਾਦ ਸਾਰੀ ਸੰਗਤ ਦਾ ਜਿਹੜੇ ਇੰਨਾ ਪਿਆਰ ਸਤਿਕਾਰ ਦਿੰਦੇ ਆ। ਤੇ ਅੱਜ ਸ਼ਾਮੀ 6 ਵਜੇ ਇਹ ਵੀਡੀਓ ਅਪਲੋਡ ਹੋ ਜੂਗੀ ਸੰਗਤ ਜੀ, ਜਿਹੜੀ ਅਸੀਂ ਉਹਦੇ ਘਰੇ ਗਏ ਸੀਗੇ ਤੇ ਕਿੱਦਾਂ ਬੋਲਿਆ ਸੀਗਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।